ਹੁਣ ਇਹਨਾਂ ਜਿਮਨੀ ਚੋਣਾਂ ਨੇ ਆਉਣ ਵਾਲੀਆਂ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦਾ ਮੁੱਢ ਬੰਨ੍ਹਣਾ ਹੈ। ਫੈਸਲਾ ਤੁਸੀਂ ਲੋਕਾਂ ਨੇ ਕਰਨਾ ਹੈ। ਇਹ ਵਾਰ-ਵਾਰ ਇੱਕ ਗੱਲ ਹੋ ਰਹੀ ਸੀ ਕਿ ਇੱਕ ਮੌਕਾ ਬਦਲਾਵ ਨੂੰ, ਇਹ ਜਿਹੜੀ ਬਦਲਾਵ ਦੀ ਹਨੇਰੀ ਔਰ ਆਮ ਆਦਮੀ ਪਾਰਟੀ ਦੀ ਹਨੇਰੀ ਚੱਲੀ, ਇਹ ਬਰਨਾਲੇ ਤੇ ਸੰਗਰੂਰ ਤੋਂ ਚੱਲੀ ਮੇਰੇ ਸਤਿਕਾਰਯੋਗ ਭਰਾਓ। ਔਰ ਬਰਨਾਲੇ ਤੇ ਸੰਗਰੂਰ ਦੇ ਲੋਕਾਂ ਨੇ ਇੱਕ ਮੌਕਾ ਕੇਜਰੀਵਾਲ ਤੇ ਭਗਵੰਤ ਮਾਨ ਨੂੰ ਦਿੱਤਾ ਔਰ ਉਸ ਇੱਕ ਮੌਕੇ ਦਾ ਜਿਹੜਾ ਖਮਿਆਜਾ ਭੁਗਤਣਾ ਪਿਆ, ਅੱਜ ਪੰਜਾਬ ਪੱਚੀ ਵਰੇ ਪਿੱਛੇ ਚਲਾ ਗਿਆ। ਕਈ ਵਾਰੀ ਅਣਜਾਣ ਡਰਾਈਵਰ ਨੂੰ ਜਦੋਂ ਗੱਡੀ ਫੜਾ ਦਿਓ ਨਾ, ਉਹ ਸਾਰੇ ਟੱਬਰ ਨੂੰ ਲੈ ਕੇ ਨਹਿਰਾਂ 'ਚ ਸਿੱਟ ਦਿੰਦਾ ਹੈ। ਇਸ ਤਰ੍ਹਾਂ ਦੇ ਹਾਲਾਤ ਅੱਜ ਪੰਜਾਬ ਦੇ ਤੇ ਪੰਜਾਬ ਦੇ ਲੋਕਾਂ ਦੇ ਹੋ ਗਏ ਨੇ। ਲੋਕਾਂ ਨੂੰ ਬੜਾ ਮਾਣ ਸੀ ਇਸ ਗੱਲ ਤੇ, ਔਰ ਮੈਂ ਵੀ ਇਸ ਗੱਲ ਤੇ ਫਖਰ ਮਹਿਸੂਸ ਕਰਦਾ ਸੀ ਕਿ ਇੱਕ ਆਮ ਬੰਦਾ ਪੰਜਾਬ ਦਾ ਮੁੱਖ ਮੰਤਰੀ ਬਣਿਆ ਹੈ, ਜਿਹਦੇ ਪਿਤਾ ਜੀ ਜਿਹਦੇ ਪਿਤਾ ਜੀ ਅਧਿਆਪਕ ਸਨ, ਮਾਸਟਰ ਸਨ। ਔਰ ਸ਼ਾਇਦ ਇਹ ਮਾਸਟਰਾਂ ਦੇ ਅੰਦਰ ਵੀ ਲਹਿਰ ਚੱਲੀ, ਕਿਉਂਕਿ ਸਾਰੇ ਮਾਸਟਰਾਂ ਨੇ ਸਰਦਾਰ ਭਗਵੰਤ ਸਿੰਘ ਮਾਨ ਨੂੰ ਬੜੀ ਉਤੇਜਨਾ ਦੇ ਨਾਲ ਪੰਜਾਬ ਦਾ ਮੁੱਖ ਮੰਤਰੀ ਚੁਣਿਆ। ਔਰ ਉਹਨਾਂ ਦੇ ਮਨ 'ਚ ਇਹ ਸੀ ਕਿ ਜਿਹੜੇ ਮਸਲੇ congress ਪਾਰਟੀ ਔਰ ਅਕਾਲੀ ਦਲ ਦੇ ਲੋਕ ਹੱਲ ਨਹੀਂ ਕਰ ਸਕੇ, ਉਹ ਸਾਰੇ ਸਾਡੇ ਭਗਵੰਤ ਸਿੰਘ ਮਾਨ ਹੱਲ ਕਰ ਦੇਗਾ, ਕਿਉਂਕਿ ਇਹਨੇ ਉਹ ਪੀੜਾ ਜਰੀ ਵੀ ਹੈ ਜਿਹੜੀ ਪਿਤਾ ਜੀ ਇਹਨਾਂ ਦੇ ਅਧਿਆਪਕ ਸਨ। ਲੇਕਿਨ ਹੋਇਆ ਵੱਖਰਾ। ਇਹਨੇ ਤਾਂ ਕਾਂਗਰਸੀ ਤੇ ਅਕਾਲੀਆਂ ਨੇ ਮਾਸਟਰ ਨਹੀਂ ਕੁੱਟੇ ਜਿੰਨੇ ਸਰਦਾਰ ਭਗਵੰਤ ਮਾਨ ਸਿੰਘ ਨੇ ਢੂਈਆਂ ਚੇੜਤੀਆਂ ਇਹਨਾਂ ਲੋਕਾਂ ਦੀਆਂ। ਔਰ ਮੈਨੂੰ ਪਤਾ ਨਹੀਂ ਮਾਨ ਸਾਹਿਬ ਕੀ ਕਰ ਰਹੇ ਆ ਬਈ, ਪੰਜਾਬ ਦਾ ਮੁੱਖ ਮੰਤਰੀ ਹੈ, ਮੁੱਖ ਮੰਤਰੀ ਬਣਨ ਤੋਂ ਪਹਿਲਾਂ ਵੀ ਕਿੱਕਲੀ ਸੁਣਾਉਂਦਾ ਸੀਗਾ ਤੇ ਮੁੱਖ ਮੰਤਰੀ ਬਣਨ ਤੋਂ ਬਾਅਦ ਵੀ ਉਹੀ ਮਸ਼ਕਰੀਆਂ, ਉਹੀ ਕਿੱਕਲੀਆਂ। ਪਰਸੋਂ ਚੌਥੇ ਸਿੱਧੂ ਸਾਹਿਬ ਇਹ ਰੋਜ਼ਾਨਾ ਚਾਰ ਗੇੜੇ ਲਾ ਕੇ ਗਏ ਆ ਆਪਣੇ ਗਿੱਦੜਬਾਹਾ, ਕਹਿੰਦੇ ਰਾਜੇ ਵੜਿੰਗ ਨੂੰ ਇਹ ਪੁੱਛੋ ਕਿ ਸੱਬਰ ਕੱਤਾ ਕੀ ਹੁੰਦਾ ਹੈ। ਮੈਂ ਕਿਹਾ ਯਾਰ ਕਮਾਲ ਦਾ ਬੰਦਾ ਹੈ। ਕਹਿੰਦਾ ਸੱਬਰ ਕੱਤਾ ਦੱਸੇ ਰਾਜਾ ਵੜਿੰਗ ਕੀ ਹੁੰਦਾ ਹੈ। ਉਹ ਮੈਂ ਕਿਹਾ ਮਾਨ ਸਾਹਿਬ, ਰਾਜੇ ਵੜਿੰਗ ਨੂੰ ਸੱਬਰ ਕੱਤੇ ਦਾ ਵੀ ਪਤਾ ਹੈ, ਰਾਜੇ ਵੜਿੰਗ ਨੂੰ ਤੰਗਲੀ ਦਾ ਵੀ ਪਤਾ ਹੈ, ਰਾਜੇ ਵੜਿੰਗ ਨੂੰ ਕਸੀਏ ਦਾ ਵੀ ਪਤਾ ਹੈ, ਰਾਜੇ ਵੜਿੰਗ ਨੂੰ ਖੁਰਪੇ ਦਾ ਵੀ ਪਤਾ ਹੈ। ਔਰ ਇਹ ਮੈਨੂੰ ਨਹੀਂ ਪਤਾ, ਇਹ ਪੰਜਾਬ ਦੇ ਹਰ ਕਿਸਾਨ ਦੇ ਮੁੰਡੇ ਨੂੰ ਤੇ ਮਜ਼ਦੂਰ ਦੇ ਮੁੰਡੇ ਨੂੰ ਪਤਾ ਹੈ। ਇਹੋ ਜਿਹੀਆਂ ਗੱਲਾਂ ਕਰਕੇ ਕਹਿੰਦਾ ਮੈਂ ਦੇਸੀ ਸਕੂਲ ਦਾ ਪੜ੍ਹਿਆ, ਮੈਂ ਸਰਕਾਰੀ ਸਕੂਲ ਦਾ ਪੜ੍ਹਿਆ।
ਤੇ ਸੱਬਰ ਕੱਤੇ ਦਾ ਮੈਨੂੰ ਪਤਾ ਹੈ, ਇਹ ਕਾਂਗਰਸੀਆਂ ਨੂੰ ਕੁਝ ਨਹੀਂ ਪਤਾ, ਇਹ ਕਨਵੈਂਟ ਸਕੂਲਾਂ ਦੇ ਪੜ੍ਹੇ ਹੈ। ਮੈਂ ਕਿਹਾ ਬੇਸ਼ੱਕ ਅਸੀਂ ਕਨਵੈਂਟ ਸਕੂਲਾਂ ਦੇ ਪੜ੍ਹੇ ਹਾਂ, ਪਰ ਅਸੀਂ ਤੈਨੂੰ ਇਹ ਦੱਸ ਦਿੰਨੇ ਹਾਂ ਸੱਬਰ ਕੱਤੇ ਦਾ ਪਤਾ ਹੈ ਜਾਂ ਨਹੀਂ ਪਤਾ, ਲੇਕਿਨ ਜਦੋਂ congress ਦਾ ਰਾਜ ਸੀਗਾ ਤੇ ਪੰਜਾਬ ਦੇ ਕਿਸਾਨ ਝੋਨਾ ਲੈ ਕੇ ਮੰਡੀ 'ਚ ਜਾਂਦੇ ਸਨ ਤੇ ਟਰਾਲੀ ਡਿੱਗਦਿਆਂ ਸਾਰ ਅਗਲੇ ਦਿਨ ਮਾਂਜਾ ਫੇਰ ਕੇ ਤੇ ਟਰਾਲੀਆਂ 'ਚ ਪਾ ਕੇ ਢੋਆ ਢੁਆਈ ਕਰਕੇ ਲੈ ਜਾਂਦੇ ਸਨ। ਕਿਸਾਨ ਦੋ ਰਾਤਾਂ ਗੁਜ਼ਾਰਦਾ ਸੀ। ਅੱਜ ਤੇਰੇ ਰਾਜ ਦੇ ਵਿੱਚ ਪੰਜਾਬ ਦਾ ਕਿਸਾਨ ਪੱਚੀ ਦਿਨਾਂ ਤੋਂ ਮੰਡੀਆਂ 'ਚ ਰੁਲ ਰਿਹਾ ਹੈ। ਕਹਿੰਦਾ ਚਾਰ ਕਿਲੋ ਕਾਟ ਵੀ ਕੱਟਦੇ ਐ, ਯਾਨੀ ਕਿ ਕਈ ਵੈਰਾਈਟੀਆਂ ਦੇ ਮਗਰ ਸੱਤ ਸੱਤ ਕਿਲੋ, ਚਾਰ ਚਾਰ ਕਿਲੋ ਕਾਟ ਲੈ ਰਹੇ ਐ। ਬਈ ਤੂੰ ਮੁੱਖ ਮੰਤਰੀ ਹੈ, ਤੇਰੀ ਯੂਨੀਵਰਸਿਟੀ ਨੇ ਕੋਈ ਝੋਨਾ ਵਜਾਇਆ ਹੈ? ਅਗਰ ਪੰਜਾਬ ਦੇ ਵਿੱਚ ਬੀ ਵਿਕਿਆ, ਉਹ ਮਨਜ਼ੂਰ ਸ਼ੁਦਾ ਵਿਕਿਆ, ਤੇ ਜੇ ਮਨਜ਼ੂਰ ਸ਼ੁਦਾ ਵਿਕਿਆ ਤਾਂ ਫਿਰ ਉਹਨਾਂ ਦੀ ਫਸਲ ਚੱਕਣੀ ਤੇਰਾ ਫਰਜ਼ ਬਣਦਾ ਹੈ। ਲੋਕਾਂ ਨੂੰ ਬੇਵਕੂਫ ਕਿਉਂ ਬਣਾ ਰਹੇ ਹੈ? ਇਹ ਸਾਰੇ ਦਾ ਸਾਰੇ ਜਿਹੜੇ ਹਾਲਾਤ ਹੈ, ਇਹ ਕੇਵਲ ਤੇ ਕੇਵਲ ਤੁਹਾਡੇ ਮੁੱਖ ਮੰਤਰੀ ਦੇ ਪੈਦਾ ਕੀਤੇ ਹਾਲਾਤ ਹੈ। ਮੇਰੇ ਸਤਿਕਾਰਯੋਗ ਭਰਾਓ, ਕੋਈ ਇੱਕ ਗੱਲ ਪੰਜਾਬ ਦਾ ਮੁੱਖ ਮੰਤਰੀ ਨਹੀਂ ਕਰਦਾ। ਕੱਲ ਪਰਸੋਂ ਆ ਕੇ ਕਹਿੰਦਾ ਬੋਹੜ ਬੋਹੜ ਹੀ ਹੁੰਦਾ ਹੈ। ਮੈਂ ਕਿਹਾ ਕਿਹਨੂੰ ਨਹੀਂ ਪਤਾ ਵੀ ਬੋਹੜ ਬੋਹੜ ਹੀ ਹੁੰਦਾ ਹੈ? ਤੇ ਕਹਿੰਦਾ ਗਮਲਾ ਗਮਲਾ ਹੀ ਹੁੰਦਾ ਹੈ। ਇਹੋ ਜਿਹੀਆਂ ਗੱਲਾਂ ਸੁਣਾ ਕੇ ਲੋਕ ਤਾੜੀਆਂ ਮਾਰ ਕੇ ਚਲੇ ਜਾਂਦੇ ਹੈ। ਸਾਰੀ ਦੁਨੀਆ ਨੂੰ ਪਤਾ ਹੈ ਕਿ ਬੋਹੜ ਦਾ ਦਰਖਤ ਕੀ ਹੁੰਦਾ ਹੈ ਤੇ ਗਮਲਾ ਕੀ ਹੁੰਦਾ ਹੈ। ਸੋ ਇਹੋ ਜਿਹੀਆਂ ਆ ਮੈਨੂੰ ਦਿਖਾ ਰਿਹਾ ਸੀ ਕੋਈ ਵਿਅਕਤੀ ਸੇਵਾ ਸਿੰਘ ਠਿੱਕਰੀ ਵਾਲਾ ਸਾਹਿਬ ਦੇ ਬਾਰੇ, ਇਹ ਕਹਤਾ ਕਿ ਉਹ ਉਹਨਾਂ ਨੂੰ ਫਾਂਸੀ ਤੇ ਚੜਾਇਆ ਗਿਆ ਸੀ, ਲੇਕਿਨ ਸੇਵਾ ਸਿੰਘ ਠਿੱਕਰੀ ਵਾਲੇ ਭੁੱਖ ਹੜਤਾਲ ਤੇ ਬੈਠੇ, ਉਹਨਾਂ ਦੀ ਮੌਤ ਹੋ ਗਈ ਸੀ। ਸੋ ਇਹੋ ਜਿਹੀਆਂ ਕਹਾਣੀਆਂ ਸੁਣਾ ਕੇ ਅੱਜ ਪੰਜਾਬ ਦੇ ਹਾਲਾਤ ਐਸੇ ਕਰਤੇ ਹੈ, ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਮੈਨੂੰ ਯਾਦ ਹੈ ਪੰਜਾਬ ਦੀ ਕਿਸਾਨੀ ਦਾ ਅੰਦੋਲਨ, ਤੁਸੀਂ ਡੇਢ ਸਾਲ ਦੇ ਤਕਰੀਬਨ ਪੰਜਾਬ ਦੀ ਕਿਸਾਨੀ ਦਾ ਅੰਦੋਲਨ ਲੜਿਆ, ਤੁਹਾਨੂੰ ਅਸੀਂ ਟਿੱਕਰੀ ਬਾਰਡਰ ਤੱਕ ਛੱਡ ਕੇ ਆਏ। ਜਦੋਂ ਅਧਿਆਪਕ ਦਾ ਮੁੰਡਾ ਤੇ ਪੰਜਾਬ ਦੇ ਕਿਸਾਨ ਦਾ ਪੁੱਤ ਮੁੱਖ ਮੰਤਰੀ ਭਗਵੰਤ ਮਾਨ ਬਣਿਆ, ਇਹਨੇ ਖਨੌਰੀ ਬਾਰਡਰ ਨਹੀਂ ਤੁਹਾਨੂੰ ਟੱਪ ਟਪਾ ਕੇ ਦਿੱਤਾ। ਇਹ ਸ਼ੰਭੂ ਬਾਰਡਰ ਤੇ ਹਰਿਆਣੇ ਵਾਲਿਆਂ ਤੋਂ ਤੁਹਾਡੇ ਗੋਲੀਆਂ ਮਰਵਾਈ ਗਿਆ। ਆਪਣੇ ਆਪਣੀ ਸਰਜ਼ਮੀਨ ਤੇ ਹਰਿਆਣੇ ਦੇ ਲੋਕ ਗੋਲੀਆਂ ਮਾਰਦੇ ਰਹੇ, ਔਰ ਜਦੋਂ ਸਾਡਾ ਰਾਜ ਸੀਗਾ ਅਸੀਂ ਪੁਲਿਸ ਨਾਲ ਭੇਜ ਕੇ ਤੁਹਾਨੂੰ ਬਾਰਡਰ ਤੱਕ ਟਪਾ ਕੇ ਦਿੱਲੀ ਛੱਡ ਕੇ ਆਏ ਸੀ, ਮੈਨੂੰ ਯਾਦ ਹੈ। ਔਰ ਸਾਢੇ ਸੱਤ ਸੌ ਕਿਸਾਨ ਮਰਿਆ, ਔਰ ਹਰ ਕਿਸਾਨ ਨੂੰ ਪੰਜ ਲੱਖ ਰੁਪਇਆ ਤੇ ਨਾਲ ਨੌਕਰੀ ਦੇਣ ਦਾ ਕੰਮ ਕੀਤਾ। ਮੇਰੇ ਸਤਿਕਾਰਯੋਗ ਭਰਾਓ, ਇਹ congress ਪਾਰਟੀ ਹੈ। ਬੇਸ਼ੱਕ ਇਹ ਗੱਲ ਜ਼ਰੂਰ ਹੈ ਕਿ ਬਰਨਾਲੇ ਦੇ ਲੋਕਾਂ ਨੇ ਬਦਲਾਵ ਦੇ ਚੱਕਰ ਦੇ ਵਿੱਚ ਬਦਲਾਵ ਦੇ ਚੱਕਰ ਦੇ ਵਿੱਚ congress ਪਾਰਟੀ ਨੂੰ ਨਕਾਰਤਾ, ਲੇਕਿਨ ਜਿੰਨੇ ਕੋਈ ਕੰਮ ਕੀਤੇ ਕਿਸਾਨ ਪੱਖੀ, ਉਹ congress ਪਾਰਟੀ ਨੇ ਕੀਤੇ। ਇਹ ਤੀਹ ਲੱਖ ਰੁਪਏ ਵਾਟਰ ਵਰਕਸ ਦੀ ਗੱਲ ਕਰ ਰਹੇ ਹੈ। ਕਿਸਾਨਾਂ ਦਾ ਕਰਜ਼ਾ ਮਾਫ ਕੀਤਾ, ਦੋ ਲੱਖ ਕੀਤਾ, ਕਿਸੇ ਦਾ ਲੱਖ ਕੀਤਾ, ਕਿਸੇ ਦਾ ਪੰਜਾਹ ਹਜ਼ਾਰ ਰੁਪਇਆ ਕੀਤਾ। ਅੱਜ ਤੱਕ ਦੀਆਂ ਦੇਸ਼ ਦੀ ਆਜ਼ਾਦੀ ਤੋਂ ਬਾਅਦ ਦੀਆਂ ਪਾਰਟੀਆਂ, ਅਗਰ ਕਿਸੇ ਨੇ ਪੰਜਾਬ ਦੇ ਕਿਸਾਨ ਦਾ ਰੁਪਿਆ ਮਾਫ ਕੀਤਾ ਹੈ ਤਾਂ ਮੈਂ ਗੁਨੇਗਾਰ ਹੈ। ਜਾਂ ਡਾਕਟਰ ਮਨਮੋਹਨ ਸਿੰਘ ਨੇ ਕੀਤਾ ਸੀਗਾ ਤੇ ਜਾਂ congress ਪਾਰਟੀ ਨੇ ਤੁਹਾਡਾ ਕਰਜ਼ਾ ਮਾਫ ਕੀਤਾ। ਤਿਲ ਫੁੱਲ ਭੇਟਾ। ਹੋ ਐਵੇਂ ਲੋਕ ਕਹਿੰਦੇ ਰਹਿੰਦੇ ਹੈ ਕਿ ਅਸੀਂ ਕਿਸਾਨ ਪੱਖੂ ਹੈ। ਚਾਹੇ ਕਿਸੇ ਨੇ ਪਾਰਟੀ ਨੇ ਸਿੱਖਾਂ ਦਾ ਕੀਤਾ, ਦੇਸ਼ ਦਾ ਪਹਿਲਾ ਪ੍ਰਧਾਨ ਮੰਤਰੀ ਸਿੱਖ congress ਪਾਰਟੀ ਨੇ ਬਣਾਇਆ, ਦੇਸ਼ ਦਾ ਪਹਿਲਾ ਰਾਸ਼ਟਰਪਤੀ ਗਿਆਨੀ ਜ਼ੈਲ ਸਿੰਘ congress ਪਾਰਟੀ ਨੇ ਬਣਾਇਆ, ਦੇਸ਼ ਦਾ ਪਹਿਲਾ ਪੱਗ ਵਾਲਾ ਗ੍ਰਹਿ ਮੰਤਰੀ congress ਪਾਰਟੀ ਨੇ ਬਣਾਇਆ। ਅੱਜ ਹੋਰ ਕਿਸੇ ਪਾਰਟੀ ਨੇ ਪੱਗ ਵਾਲੇ ਆਮ ਲੋਕਾਂ ਨੂੰ ਸਨਮਾਨ ਨਹੀਂ ਦਿੱਤਾ। ਸੂਈ ਤੋਂ ਲੈ ਕੇ ਜਹਾਜ਼ ਤੱਕ, ਸੂਈ ਤੋਂ ਲੈ ਕੇ ਜਹਾਜ਼ ਤੱਕ congress ਪਾਰਟੀ ਦੀ ਦੇਣ ਹੈ ਇਸ ਦੇਸ਼ ਦੇ ਅੰਦਰ। ਅੱਜ ਜਦੋਂ ਦਾ ਮੋਦੀ ਸਾਹਿਬ ਬਣਿਆ, ਜਦੋਂ ਦੇ ਆਹ ਝਾੜੂ ਵਾਲੇ ਆਏ ਆ, ਅੱਜ ਡੀਏਪੀ ਦੀ ਖਾਦ ਨਹੀਂ ਮਿਲ ਰਹੀ ਮਿੱਤਰੋ। ਸਾਡੇ ਰਾਜ 'ਚ ਸਾਢੇ ਚਾਰ ਸੌ ਰੁਪਏ ਦਾ ਗੱਟਾ ਹੁੰਦਾ ਸੀਗਾ ਅੱਜ ਤੋਂ ਸਵਾ ਦਸ ਪਹਿਲਾਂ, ਅੱਜ ਪੰਦਰਾਂ ਸੌ ਰੁਪਏ ਦਾ ਡੀਏਪੀ ਦਾ ਗੱਟਾ ਤੇ ਮਿੰਨਤਾਂ ਕਰਕੇ ਲੈਣਾ ਪੈਂਦਾ। ਸਾਡੇ ਰਾਜ 'ਚ ਸਾਢੇ ਤਿੰਨ ਸੌ ਰੁਪਏ ਦਾ ਸਿਲੰਡਰ ਮਿਲਿਆ ਕਰਦਾ ਸੀਗਾ ਔਰ ਅੱਜ ਸਿਲੰਡਰ ਦਾ ਰੇਟ ਸਾਢੇ ਗਿਆਰਾਂ ਸੌ ਰੁਪਏ। ਇਹ ਲੋਕ ਆ ਮਨਰੇਗਾ ਵਾਲੇ ਗਰੀਬ, ਆ ਸੀਪੀਆਈ ਸੀਪੀਐਮ ਵਾਲੇ, ਦੋ ਸੌ ਬਾਹਠ ਰੁਪਏ ਦਿਹਾੜੀ ਹੈ। ਉੱਨੀ ਸਾਲ ਹੋ ਗਏ ਅਸੀਂ ਮਨਰੇਗਾ ਦਿੱਤੀ ਸੀ, ਡਾਕਟਰ ਮਨਮੋਹਨ ਸਿੰਘ ਨੇ ਮਨਰੇਗਾ ਦਿੱਤੀ ਉੱਨੀ ਸਾਲ ਪਹਿਲਾਂ, ਲੇਕਿਨ ਉੱਨੀ ਸਾਲਾਂ ਦੀ ਅੱਜ ਤੱਕ ਗਰੀਬ ਦੀ ਦਿਹਾੜੀ 'ਚ ਵਾਧਾ ਨਹੀਂ ਹੋਇਆ, ਲੇਕਿਨ ਸਿਲੰਡਰ ਦੀ ਕੀਮਤ 'ਚ ਵਾਧਾ ਹੋ ਗਿਆ। ਇਹ ਕੌਣ ਬਣੇਗਾ? ਦੇਸ਼ ਨੂੰ ਕੌਣ ਬਚਾਏਗਾ? ਛਿਆਲੀ ਰੁਪਏ ਡੀਜ਼ਲ ਹੁੰਦਾ ਸੀ ਸਰਦਾਰ ਜੀ ਬਰਨਾਲੇ ਵਾਲਿਓ, ਇਕਵੰਜਾ ਰੁਪਏ ਪੈਟਰੋਲ ਹੁੰਦਾ ਸੀ। ਤੁਸੀਂ ਕਿਹੜੇ ਚੱਕਰਾਂ 'ਚ ਪੈ ਗਏ ਹੋ? ਕਿਹੜਾ ਬਦਲਾਵ ਹੈ? ਇਹ ਕਹਿੰਦੇ ਸੀ ਅਸੀਂ ਆਮ ਲੋਕ ਹੈ। ਸਰਦਾਰ ਭਗਵੰਤ ਸਿੰਘ ਮਾਨ ਹੁਣ ਡੇਢ ਸੌ ਗੱਡੀ ਤੇ ਸਫ਼ਰ ਕਰਦਾ, ਡੇਢ ਸੌ ਗੱਡੀ ਤੇ। ਜਿਹੜੇ ਕਹਿੰਦੇ ਹੁੰਦੇ ਸੀ ਮੇਰਾ ਬਿਸਤਰਾ ਮੇਰੀ ਗੱਡੀ ਦੇ ਉੱਤੇ ਹੈ, ਇਹਨਾਂ ਨੇ ਇਹਨਾਂ ਨੂੰ ਲੱਗਦਾ ਕਿ ਦਾਅ ਲੱਗ ਗਿਆ, ਇੱਕੇ ਵਾਰੀ ਪੰਜਾਬ ਦਾ ਸਾਰਾ ਕੁਝ ਮੁਕਾ ਦਿਓ, ਜੋ ਬਣਦਾ ਬਣਾ ਲਓ, ਕਿਉਂਕਿ ਇਸ ਤੋਂ ਬਾਅਦ ਤਾਂ ਕਦੇ ਦਾਅ ਨਹੀਂ ਲੱਗਣਾ। ਇਹ ਮੇਰੇ ਪੰਜਾਬ ਦੇ ਹਾਲਾਤ ਹੈ। ਨੱਬੇ ਹਜ਼ਾਰ ਕਰੋੜ ਰੁਪਇਆ ਕਰਜ਼ਾ ਲੈ ਲਿਆ ਜਨਾਬ।
ਹੁਣ ਤੁਹਾਨੂੰ ਜਦੋਂ ਇਹ ਗੱਲ ਸੁਣਾਉਣੀ ਹੈ, ਤੁਹਾਡੇ ਪੱਲੇ ਨਹੀਂ ਪੈਂਦੀ ਗੱਲ। ਤੁਹਾਨੂੰ ਲੱਗਦਾ ਨੱਬੇ ਹਜ਼ਾਰ ਕਰੋੜ ਲੈ ਲਿਆ, ਸਾਡੇ ਤੇ ਕਿਹੜਾ ਕਰਜ਼ਾ ਹੈ? ਅਸੀਂ ਥੋੜੀ ਦਸਤਖਤ ਕੀਤੇ, ਜਿਹਨੇ ਲਿਆ ਉਹ ਭਰੂਗਾ। ਇਹ ਜ਼ਿਮੀਂਦਾਰਾਂ ਨੂੰ ਗੱਲ ਸਮਝ ਨਹੀਂ ਪਈ, ਪਿੰਡ ਦੇ ਲੋਕਾਂ ਨੂੰ। ਜਿੱਦੇ ਇਹ ਗੱਲ ਸਮਝ ਆ ਗਈ ਤੇ ਪੰਜਾਬ ਤਰੱਕੀ ਕਰ ਜੂਗਾ। ਤੁਸੀਂ ਅਮਰੀਕਾ, ਕੈਨੇਡਾ ਖੜ ਜਾਓ ਜੀ ਉੱਥੇ।
ਕੱਲ ਦਿਨ ਦਿਹਾੜੇ ਅੱਗ ਲਾ ਗਏ ਘਰ ਨੂੰ ਇਹਨਾਂ ਦੇ ਬੰਦੇ।
ਮੇਰੀ ਬੇਨਤੀ ਹੈ ਤੁਹਾਨੂੰ, ਇਹ ਅਸੀਂ ਜਦੋਂ ਕਹਿੰਦੇ ਹਾਂ ਕਿ ਨੱਬੇ ਹਜ਼ਾਰ ਕਰੋੜ ਦਾ ਕਰਜ਼ਾ ਲੈ ਲਿਆ ਤਿੰਨ ਸਾਲਾਂ 'ਚ, ਤੁਹਾਨੂੰ ਲੱਗਦਾ ਕਿ ਯਾਰ ਸਾਡੇ ਤੇ ਲਿਆ ਕਰਜ਼ਾ, ਐਵੇਂ ਬੋਲੀ ਜਾਂਦੇ ਇਹ ਲੀਡਰ। ਇਹ ਤੁਹਾਡੇ ਤੇ ਲਿਆ ਕਰਜ਼ਾ ਹੈ, ਇਹ ਪੰਜਾਬ ਤੇ ਕਰਜ਼ਾ ਨਹੀਂ ਹੈ, ਇਹ ਪੰਜਾਬ ਦੀ ਧਰਤੀ ਤੇ ਕਰਜ਼ਾ ਨਹੀਂ ਹੈ, ਇਹ ਤੁਹਾਡੇ ਪਿੰਡ ਦੇ ਤੇ ਪੰਜਾਬ ਦੇ ਹਰ ਬੰਦੇ ਤੇ ਕਰਜ਼ਾ ਹੈ। ਹੁਣ ਪੁੱਛੋ ਕਿਵੇਂ? ਕਿ ਭਾਈ ਕਿਵੇਂ ਇਹ ਕਰਜ਼ਾ, ਅਸੀਂ ਤਾਂ ਲਿਆ ਨਹੀਂ। ਜਦੋਂ ਇਹ ਕਰਜ਼ਾ ਚੜ੍ਹਦਾ ਹੈ ਤੇ ਫਿਰ ਅਸੀਂ ਕਰਜ਼ਾ ਮੋੜਦੇ ਹਾਂ। ਆ ਪਿਛਲੇ ਦਿਨੀ ਸਰਕਾਰ ਨੇ ਪੱਚੀ ਪੈਸੇ ਬੱਸਾਂ ਦਾ ਸਫ਼ਰ ਮਹਿੰਗਾ ਕੀਤਾ ਹੈ ਪ੍ਰਤੀ ਕਿਲੋਮੀਟਰ, ਯਾਨੀ ਕਿ ਚਾਰ ਕਿਲੋਮੀਟਰ ਜਾਓਗੇ ਤਾਂ ਇੱਕ ਰੁਪਿਆ ਤੁਹਾਡੀ ਜੇਬ ਚੋਂ ਕੱਢ ਲਾਂਗੇ। ਅੱਠ ਰੁਪਏ ਅੱਠ ਕਿਲੋਮੀਟਰ ਜਾਓਗੇ ਤਾਂ ਦੋ ਰੁਪਏ, ਤੇ ਜੇ ਤੁਸੀਂ ਗਏ ਬਾਰਾਂ ਕਿਲੋਮੀਟਰ ਤਾਂ ਤਿੰਨ ਰੁਪਏ। ਬਾਰਾਂ ਜਾਣ ਤੇ ਬਾਰਾਂ ਆਉਣ, ਛੇ ਰੁਪਏ ਅਸੀਂ ਤੁਹਾਡੀ ਜੇਬ ਚੋਂ ਕੱਢ ਲੈਣੇ ਆ, ਤੁਹਾਨੂੰ ਪਤਾ ਵੀ ਨਹੀਂ ਲੱਗਦਾ। ਤੁਹਾਨੂੰ ਲੱਗਦਾ ਯਾਰ ਚੱਲ ਪੱਚੀ ਪੈਸੇ ਹੀ ਹੈ। ਐਵੇਂ ਅਸੀਂ ਡੀਜ਼ਲ ਤੇ ਪੈਟਰੋਲ ਤੇ ਵੈਟ ਵਧਾਤਾ, ਪਝੱਤਰ ਪਝੱਤਰ ਪੈਸੇ ਉਹਦੇ ਚੋਂ ਕੱਢ ਲਏ ਜੇ ਤੁਸੀਂ ਲੀਟਰ ਬਣਾਓਗੇ। ਐਵੇਂ ਅਸੀਂ ਤਿੰਨ ਰੁਪਏ ਬਿਜਲੀ ਮਹਿੰਗੀ ਕਰਤੀ ਪਰ ਯੂਨਿਟ, ਪਰ ਗਰੀਬਾਂ ਵਾਲੀ ਤਾਂ ਹੈ ਹੀ ਹੈ, ਜਿਹੜਾ ਇੱਕ ਕਿਲੋਵਾਟ ਤੋਂ ਸੱਤ ਕਿਲੋਵਾਟ ਤੱਕ ਦਾ ਲੋਡ ਹੈ, ਉਹਦੇ ਤਿੰਨ ਰੁਪਏ ਅਸੀਂ ਸਸਤੀ ਕਰਕੇ ਗਏ ਸੀ ਬਿਜਲੀ, ਉਹ ਤਿੰਨ ਰੁਪਏ ਉਡਾਤੇ। ਹੁਣ ਪ੍ਰਤੀ ਯੂਨਿਟ ਤੁਹਾਨੂੰ ਤਿੰਨ ਰੁਪਏ ਆਉਣ ਵਾਲੇ ਬਿੱਲਾਂ 'ਚ ਵਾਧਾ ਹੋਏਗਾ। ਐਵੇਂ ਅਸੀਂ ਰਜਿਸਟਰੀਆਂ ਦੀਆਂ ਜਿਹੜੀਆਂ ਫੀਸਾਂ, ਸਟਾਂਪ ਡਿਊਟੀ ਵਧਾ ਦਿੰਨੇ ਆ ਤੇ ਪੈਸੇ ਜਿਹੜੇ ਕਰਜ਼ਾ ਹੈ, ਇਹ ਕਰਜ਼ਾ ਤੁਹਾਡੀ ਜੇਬ ਚੋਂ ਵੀਹ ਵੀਹ ਰੁਪਏ ਰੋਜ਼ ਦੇ ਕੱਢ ਕੇ ਅਸੀਂ ਐ ਐ ਕਿਸ਼ਤਾਂ ਮੋੜਦੇ ਰਹਿੰਦੇ ਹਾਂ। ਕਿਸੇ ਮੁੱਖ ਮੰਤਰੀ ਦੇ ਪਰਿਵਾਰ ਦੇ ਜੀ ਨੇ ਕਦੇ ਕਰਜ਼ਾ ਨਹੀਂ ਮੋੜਿਆ। ਕਰਜ਼ਾ ਪੰਜਾਬ ਦੇ ਲੋਕਾਂ ਤੇ ਹੁੰਦਾ ਹੈ, ਇਹ ਗੱਲ ਲੋਕਾਂ ਨੂੰ ਸਮਝ ਨਹੀਂ ਹੈ। ਔਰ ਐਵੇਂ ਮੋਟਰਾਂ ਦੀ ਬਿਜਲੀ ਮੁਫਤ ਹੈ, ਘਰ ਦੀ ਬਿਜਲੀ ਰੋਜ਼ ਮਹਿੰਗੀ ਹੁੰਦੀ ਹੈ। ਇਹ ਤੁਹਾਡੀਆਂ ਜੁੱਤੀਆਂ ਤੇ ਤੁਹਾਡੇ ਹੀ ਸਿਰ ਹੈ। ਇਹ ਇਧਰੋਂ ਕੰਨ ਫੜ ਲਓ, ਇਹ ਇਧਰੋਂ ਕੰਨ ਫੜ ਲਓ। ਇਹ ਜਿਹੜਾ ਮੁੱਖ ਮੰਤਰੀ ਬਣਦਾ ਹੈ, ਇਹ ਕੋਈ ਆਪਦੇ ਗ੍ਰਿਡ ਤੋਂ ਦਿੰਦਾ ਬਿਜਲੀ? ਜਿੰਨੇ ਮੁੱਖ ਮੰਤਰੀ ਬਣੇ, ਇਹ ਤੁਹਾਡਾ ਹੀ ਮਾਲ ਹੈ, ਕਮਾਉਣੇ ਹੈ। ਇਹ ਚੰਗਾ ਮੈਨੇਜਰ ਹੁੰਦਾ ਮੁੱਖ ਮੰਤਰੀ ਜਿਹੜਾ ਹੁੰਦਾ ਹੈ। ਤੇ ਜਿਹੜੀ ਫੈਕਟਰੀ ਦਾ ਮੈਨੇਜਰ ਮਾੜਾ ਬਣਾ ਲਓ, ਉਹ ਫੈਕਟਰੀ ਦਾ ਬੇੜਾ ਗਰਕ ਹੋ ਜਾਂਦਾ ਹੈ, ਤੇ ਜੇ ਮੈਨੇਜਰ ਚੰਗਾ ਬਣ ਜੇ ਤੇ ਜਿਹੜੀ ਫੈਕਟਰੀ ਫੇਲ ਹੁੰਦੀ ਹੈ, ਉਸ ਨੂੰ ਵੀ ਉਹ ਚਲਾ ਦਿੰਦਾ ਹੈ। ਸਾਡਾ ਕੰਮ, ਜਿਹੜੇ ਐਮਐਲਏ ਮੰਤਰੀ ਹੁੰਦੇ ਆ, ਸਾਡਾ ਕੰਮ ਚੰਗੇ ਤਰੀਕੇ ਨਾਲ ਦੇਖਭਾਲ ਕਰਕੇ ਪੰਜਾਬ ਨੂੰ ਸਵਾਰਨ ਦਾ ਹੁੰਦਾ ਹੈ। ਸੋ ਮੇਰੇ ਸਤਿਕਾਰਯੋਗ ਪੰਜਾਬ ਦੇ ਲੋਕੋ, ਅਗਰ ਤੁਸੀਂ ਬਚਣਾ ਚਾਹੁੰਦੇ ਹੋ ਤਾਂ ਤੁਹਾਨੂੰ ਲੜਾਈ ਲੜਨੀ ਪਏਗੀ, ਤੁਹਾਨੂੰ ਅੱਗੇ ਹੋਣਾ ਪਏਗਾ, ਇਹਨਾਂ ਗੱਲਾਂ ਨੂੰ ਸਮਝਣਾ ਪਏਗਾ। ਆ ਨਿਆਣੇ ਅਮਰੀਕਾ ਤੇ ਕੈਨੇਡਾ ਜਾਣ ਨੂੰ ਤਰਸਦੇ ਐ। ਅਮਰੀਕਾ, ਕੈਨੇਡਾ ਪੰਜਾਬ ਬਣ ਸਕਦਾ ਹੈ ਜੇ ਹਿੰਦੁਸਤਾਨ ਦੇ ਲੋਕ ਆਪਣੇ ਦਿਮਾਗ ਨਾਲ ਵਿਚਾਰ ਕੇ ਵੋਟ ਪਾਇਆ ਕਰਨ, ਲੇਕਿਨ ਹਿੰਦੁਸਤਾਨ ਦੇ ਲੋਕ ਆਪਣੇ ਦਿਮਾਗ ਨਾਲ ਵਿਚਾਰ ਕੇ ਵੋਟ ਨਹੀਂ ਪਾਉਂਦੇ। ਇਸ ਕਰਕੇ ਸਾਡਾ ਦੇਸ਼ ਅਮਰੀਕਾ ਤੇ ਕੈਨੇਡਾ ਨਹੀਂ ਬਣ ਸਕਦਾ। ਅਗਰ ਅੱਜ ਤੋਂ ਨੀਂਹ ਰੱਖੋਗੇ ਕਿ ਚੰਗੇ ਬੰਦਿਆਂ ਨੂੰ ਅਸੀਂ ਵੋਟ ਪਾਉਂਗੇ, ਤਾਂ ਅੱਜ ਤੋਂ ਠੀਕ ਤੀਹ ਵਰੇ ਬਾਅਦ ਹਿੰਦੁਸਤਾਨ ਅਮਰੀਕਾ ਬਣ ਸਕਦਾ ਹੈ। ਜਦੋਂ ਆ ਨਿਆਣੇ ਵੱਡੇ ਹੋਣਗੇ, ਤੁਸੀਂ ਆਪਦੀਆਂ ਜ਼ਿੰਦਗੀਆਂ ਭੋਗ ਚੁੱਕੇ ਹੋ। ਪੰਜਾਬ ਦੇ ਅਗਲੇ ਭਵਿੱਖ ਵਾਸਤੇ, ਪੰਜਾਬ ਦੀ ਅਗਲੀ ਸੋਚ ਵਾਸਤੇ ਸਾਨੂੰ ਸਾਰਿਆਂ ਨੂੰ ਵਿਚਾਰ ਕਰਨਾ ਹੋਏਗਾ, ਸਾਨੂੰ ਸੋਚਣਾ ਹੋਏਗਾ, ਦੇਖਣਾ ਤੇ ਭਾਲਣਾ ਹੋਏਗਾ। ਅਗਰ ਚੰਗੇ ਲੀਡਰ ਤੁਸੀਂ ਚੁਣੋਗੇ, ਬੇਸ਼ੱਕ ਉਹ ਕਿਸੇ ਪਾਰਟੀ ਨਾਲ ਸੰਬੰਧ ਰੱਖਦੇ ਹੋਣਗੇ, ਤਾਂ ਇਸ ਦੇਸ਼ ਦਾ ਔਰ ਇਸ ਮੁਲਕ ਦਾ ਭਵਿੱਖ ਉਜਵਲ ਹੋਏਗਾ। ਇਕਾਨਵੇਂ ਸੀਟਾਂ ਤੁਸੀਂ ਆਮ ਆਦਮੀ ਪਾਰਟੀ ਨੂੰ ਦਿੱਤੀਆਂ, ਫੇਰ ਕੋਈ ਇਨਕਲਾਬ ਨਹੀਂ ਆਇਆ। ਇਹ ਮੌਕਾ ਹੈ ਇੱਕ ਵਾਰੀ ਕੰਨ ਫੜ ਕੇ ਰੋਕਣ ਦਾ। ਅਗਰ ਆਹ ਸੀਟ ਤੁਸੀਂ ਦੁਬਾਰੇ ਜਿਤਾਤੀ ਤਾਂ ਆਮ ਆਦਮੀ ਪਾਰਟੀ ਨੂੰ ਔਰ ਖਾਸ ਕਰਕੇ ਪੰਜਾਬ ਦੇ ਮੁੱਖ ਮੰਤਰੀ ਨੂੰ ਲੱਗੇਗਾ ਕਿ ਜੋ ਕੁਝ ਮੈਂ ਕਰ ਰਿਹਾ ਉਹ ਸਾਰਾ ਕੁਝ ਠੀਕ ਕਰ ਰਿਹਾ, ਤੇ ਫਿਰ ਹੰਕਾਰ ਹੋਰ ਵੱਧ ਜਾਏਗਾ। ਔਰ ਅਗਰ ਤੁਸੀਂ ਬਰਨਾਲੇ ਦੇ ਲੋਕਾਂ ਨੇ ਇੱਥੇ ਆ ਕੇ ਜਿਹੜਾ ਫਤਵਾ ਰੋਕ ਲਿਆ ਤੇ ਇਹ ਫਤਵਾ ਸਰਕਾਰ ਦੇ ਖਿਲਾਫ ਦਿੱਤਾ, ਤਾਂ ਸ਼ਾਇਦ ਪੰਜਾਬ ਦਾ ਜਿਹੜਾ ਆਪਣੇ ਆਪ ਨੂੰ ਦੇਸੀ ਸਕੂਲਾਂ 'ਚ ਪੜਿਆ ਮੁੱਖ ਮੰਤਰੀ ਕਹਿੰਦਾ, ਉਹਦੀਆਂ ਅੱਖਾਂ ਉਘੜ ਆਉਣ ਤੇ ਹੋ ਸਕਦਾ ਹੈ ਰਹਿੰਦੇ ਦੋ ਸਾਲ ਪੰਜਾਬ ਬਚਣ ਦੇ ਕਿਨਾਰੇ ਆ ਜਾਏ, ਨਹੀਂ ਤਾਂ ਬਚਣ ਦੇ ਕਿਨਾਰੇ ਪੰਜਾਬ ਨਹੀਂ ਰਹੇਗਾ। ਮੇਰੀ ਆਪ ਨੂੰ ਬੇਨਤੀ ਹੈ ਸਮੂਹ ਕਿਸਾਨ ਭਰਾਵਾਂ ਨੂੰ, ਇਹ ਨਾ ਵੇਖੋ ਅਸੀਂ ਇੱਕ ਆਮ ਬੰਦੇ ਨੂੰ ਟਿਕਟ ਦਿੱਤੀ ਹੈ, ਕਾਲਾ ਢਿੱਲੋਂ, ਜਿਹੜਾ ਇੱਕ ਆਮ ਪਰਿਵਾਰ ਚੋਂ ਉੱਠ ਕੇ, ਜਿਹਦਾ ਕਿਸੇ ਪ੍ਰਕਾਰ ਦਾ ਰਾਜਨੀਤਿਕ ਪਿਛੋਕੜ ਨਹੀਂ ਹੈ। ਇਹ ਤਾਂ ਪਹਿਲਾਂ ਕਹਿੰਦੇ ਹੁੰਦੇ ਸੀ ਅਸੀਂ ਆਮ ਲੋਕਾਂ ਨੂੰ ਟਿਕਟ ਦੇਵਾਂਗੇ। ਆ ਮੈਂ ਤੁਹਾਡੇ ਸਾਹਮਣੇ ਖੜਾ, ਸਰਦਾਰ ਬਲਵੀਰ ਸਿੰਘ ਨੇ ਆਪਣੇ ਆਪ ਸਿਆਸਤ ਸ਼ੁਰੂ ਕੀਤੀ ਹੈ, ਕੋਈ ਪਿਤਾ ਪੁਰਖੀ ਨਹੀਂ ਹੈ, ਇਹ ਵੀ ਤਾਂ ਆਮ ਹੀ ਸੀਗਾ। ਰਾਜਾ ਵੜਿੰਗ ਤਿੰਨ ਵਾਰੀ ਐਮਐਲਏ ਤੇ ਐਮਪੀ ਬਣਿਆ। ਮੇਰਾ ਬਾਪ ਕਦੇ ਸਰਪੰਚ ਵੀ ਨਹੀਂ ਸੀਗਾ, ਮੇਰਾ ਪਰਿਵਾਰ ਦਾ ਕੋਈ ਵਿਅਕਤੀ ਰਾਜਨੀਤੀ 'ਚ ਨਹੀਂ ਸੀਗਾ। ਸਾਨੂੰ ਲੋਕਾਂ ਨੂੰ ਇੱਥੋਂ ਤੱਕ ਬਣਾਇਆ। ਚੰਨੀ ਸਾਹਿਬ ਨੂੰ ਪੰਜਾਬ ਦਾ ਮੁੱਖ ਮੰਤਰੀ ਬਣਾਇਆ, ਜਿਹਦਾ ਬਾਪ ਕੁਝ ਨਹੀਂ ਸੀਗਾ। ਅਸੀਂ ਅਸਲ ਵਿੱਚ ਆਮ ਲੋਕਾਂ ਨੂੰ ਪ੍ਰਮੋਟ ਕਰਨ ਵਾਲੀ ਪਾਰਟੀ ਹੈ। ਇਸੇ ਤਰ੍ਹਾਂ ਅਸੀਂ ਕਾਲੇ ਨੂੰ ਟਿਕਟਾਂ ਦਿੱਤੀਆਂ। ਸੋ ਮੇਰੇ ਕਹਿਣ ਤੋਂ ਭਾਵ ਤੁਸੀਂ ਭਟਕ ਗਏ, ਕੁਝ ਸਾਡੀਆਂ ਗਲਤੀਆਂ ਸਨ ਜੋ ਪੁਰਾਣਾ ਮੁੱਖ ਮੰਤਰੀ ਅਮਰਿੰਦਰ ਸਿੰਘ ਸੀ, ਲੇਕਿਨ ਮੇਰੀ ਬੇਨਤੀ ਹੈ, ਸਮਾਂ ਆ ਗਿਆ ਹੈ, ਸਮਾਂ ਆ ਗਿਆ ਹੈ, ਮੁੜ ਆਓ ਔਰ ਮੁੜ ਕੇ ਇੱਕ ਫਤਵਾ ਦਿਓ ਸਰਕਾਰ ਦੇ ਖਿਲਾਫ, ਇੱਕ ਹੋਕਾ ਦਿਓ ਕਿ ਤੁਸੀਂ ਤਿੰਨ ਸਾਲਾਂ ਦੇ ਵਿੱਚ ਸਾਡੇ ਪੰਜਾਬ ਦਾ ਜਲੂਸ ਕੱਢਤਾ। ਤੁਸੀਂ ਔਰਤਾਂ ਨੂੰ ਕਿਹਾ ਸੀ ਇੱਕ ਇੱਕ ਹਜ਼ਾਰ ਰੁਪਇਆ ਦਿਆ ਕਰਾਂਗੇ, ਤੁਸੀਂ ਕਿਹਾ ਸੀ ਪੱਚੀ ਸੌ ਰੁਪਇਆ ਪੈਨਸ਼ਨ ਦਿਆ ਕਰਾਂਗੇ। ਹਰਿਆਣੇ ਦੇ ਵਿੱਚ ਤਿੰਨ ਹਜ਼ਾਰ ਰੁਪਇਆ ਪੈਨਸ਼ਨ ਮਿਲਦੀ ਹੈ। congress ਦੀ ਪਾਰਟੀ ਹਜ਼ਾਰ ਰੁਪਇਆ ਪੈਨਸ਼ਨ ਵਧਾ ਕੇ ਗਈ ਸੀ। congress ਪਾਰਟੀ ਇਕਵੰਜਾ ਹਜ਼ਾਰ ਸ਼ਗਨ ਸਕੀਮਾਂ ਦੇ ਕੇ ਗਈ ਸੀ। congress ਪਾਰਟੀ ਔਰਤਾਂ ਦਾ ਬੱਸਾਂ ਦਾ ਕਿਰਾਇਆ ਮੁਫਤ ਕਰਕੇ ਗਈ ਸੀ। congress ਪਾਰਟੀ ਪੰਜ ਲੱਖ ਰੁਪਏ ਦਾ ਤੁਹਾਡਾ ਇਲਾਜ ਦਾ ਕਾਰਡ ਮੁਫਤ ਬਣਾ ਕੇ ਗਈ ਸੀ। congress ਪਾਰਟੀ ਦੇ ਸਮੇਂ ਤੀਹ ਕਿਲੋ ਕਣਕ ਇੱਕੇ ਵਾਰੀ ਗਰੀਬ ਨੂੰ ਦਿੱਤੀ ਜਾਂਦੀ ਸੀ, ਅੱਜ ਪੰਜ ਕਿਲੋ ਵਾਸਤੇ ਗਰੀਬ ਧੱਕੇ ਖਾਂਦਾ ਹੈ। congress ਪਾਰਟੀ ਦੇ ਰਾਜ ਦੇ ਵਿੱਚ ਮਨਰੇਗਾ ਦਾ ਕੰਮ ਮਿਲਦਾ ਸੀ, ਅੱਜ ਕੱਲ ਫੋਟੋ ਖਿੱਚੀ ਜਾਂਦੀ ਹੈ। ਇੱਕ ਰਸਤੇ ਤੇ ਕੰਮ ਮਿਲਦਾ ਹੈ, ਦੂਜੇ ਰਸਤੇ ਤੇ ਹਾਜ਼ਰੀ ਲੱਗਦੀ ਹੈ। ਇਸ ਤਰ੍ਹਾਂ ਦੀਆਂ ਪਰੇਸ਼ਾਨੀਆਂ ਦਾ ਸਾਹਮਣਾ ਅੱਜ ਪੰਜਾਬ ਦੇ ਲੋਕਾਂ ਨੂੰ ਕਰਨਾ ਪੈ ਰਿਹਾ ਹੈ। ਔਰ ਦਿਨ ਦਿਹਾੜੇ ਕਤਲੇਆਮ, ਹਰ ਰੋਜ਼ ਮਰਨ ਬਣਾਉਣ ਦੀਆਂ ਗੱਲਾਂ ਪੰਜਾਬ ਦੇ ਵਿੱਚ ਸੁਣਨ ਨੂੰ ਮਿਲਦੀਆਂ ਕਿ ਫਲਾਣੇ ਥਾਂ ਤੇ ਬੰਦਿਆਂ ਨੂੰ ਗੋਲੀ ਮਾਰ ਕੇ ਮੁਕਾ ਦਿੱਤਾ ਗਿਆ। ਹਜੇ ਤੱਕ ਸਿੱਧੂ ਮੂਸੇਵਾਲੇ ਵਰਗੇ ਉਹਨਾਂ ਦਾ ਪਿਤਾ ਜੀ ਹਜੇ ਤੱਕ ਇਨਸਾਫ ਦੀ ਗੁਹਾਰ ਲਵਾ ਰਿਹਾ ਹੈ, ਲੇਕਿਨ ਸਰਦਾਰ ਭਗਵੰਤ ਸਿੰਘ ਮਾਨ ਦੇ ਕੰਨ ਤੇ ਜੂੰ ਨਹੀਂ ਸਰਕ ਰਹੀ। ਮੇਰੇ ਸਤਿਕਾਰਯੋਗ ਭਰਾਓ।